ਕਿਸੇ ਸਰਕਾਰ ਨੇ ਇਸ ਮੁੱਦੇ ਤੇ ਪਖਤਾ ਇਨਸਾਫ ਦੇਣ ਦੀ ਗੱਲ ਜੇ ਨਹੀਂ ਕੀਤੀ ਉਹਦੀ ਉਹਨਾਂ ਨੂੰ ਸਜ਼ਾਵਾਂ ਮਿਲ ਰਹੀਆਂ ਨਹੀਂ ਤੁਸੀਂ ਅੱਜ ਦੇਖ ਸਕਦੇ ਹੋ ਕਿ ਜਿਹੜਾ ਬਾਦਲ ਦਾ ਪਰਿਵਾਰ ਆ ਉਹ ਉਹਨਾਂ ਦਾ ਪੋਲੀਟੀਕਲ ਗ੍ਰਾਫ ਜਿਹੜਾ ਉਹ ਆਲਮੋਸਟ ਏਰੋਡ ਹੋ ਗਿਆ ਪੰਜਾਬ ਦੇ ਵਿੱਚੋਂ ਪ੍ਰਾਇਮਰੀਲੀ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਇਸ ਮੁੱਦੇ ਦੇ ਉੱਤੇ ਉਹਨਾਂ ਨੇ ਰਾਜਨੀਤੀ ਕੀਤੀ ਔਰ ਇਨਸਾਫ ਨੂੰ ਦਰਕਰਨਾਰ ਕੀਤਾ ਉਸ ਤੋਂ ਬਾਅਦ ਕੈਪਟਨ ਮਨਿੰਦਰ ਸਿੰਘ ਬਣੇ ਨੇ ਚੀਫ ਮਿਨਿਸਟਰ ਅੱਜ ਤੁਸੀਂ ਉਹਨਾਂ ਦਾ ਹਸ਼ਰ ਵੀ ਦੇਖ ਸਕਦੇ ਹੋ ਪਿਛਲੀ ਸਰਕਾਰ ਵੀ ਇਹਦੇ ਤੇ ਜਿਹੜਾ ਜੋ ਬਣਦਾ ਸੀਗਾ ਹਾਲਾਂਕਿ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਆਈ ਉਹਦੇ ਸਾਰੇ ਤੱਥ ਪੇਸ਼ ਕੀਤੇ ਗਏ ਨੇ ਸਾਰੀਆਂ ਐਫਆਈਆਰਸ ਦਾ ਰਿਕਾਰਡ ਸਾਰੇ ਜਿਹੜੇ ਗੋਲੀਕਾਂਡ ਸੀ ਕੋਟਕਪੂਰਾ ਸਮੇਤ ਵੈਬਲ ਕਲਾ ਲੇਕਿਨ ਅਨਫੋਰਚੂਨੇਟਲੀ ਜਿਹੜਾ ਐਕਸ਼ਨ ਬਣਦਾ ਸੀਗਾ ਉਹ ਕਿਤੇ ਨਾ ਕਿਤੇ ਡੀਰੇਲ ਹੁੰਦਾ ਰਿਹਾ ਇਲੈਕਸ਼ਨ ਤੋਂ ਪਹਿਲਾਂ 2022 ਚ ਕੇਜਰੀਵਾਲ ਨੇ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਇਹਦਾ 24 ਘੰਟੇ ਦਾ ਮਸਲਾ ਸਾਡਾ ਫਿਰ ਦੁਬਾਰਾ ਰੀਟ੍ਰੇਟ ਕੀਤਾ ਕਿ 3 ਦਿਨਾਂ ਦੇ ਵਿੱਚ ਅਸੀਂ ਇਨਸਾਫ ਦੇਾਂਗੇ ਬਲਕਿ ਜਿੱਥੇ ਹੋਰ ਇਸ਼ੂ ਸੀ ਪੰਜਾਬ ਦੇ ਇਸ ਇਸ਼ੂ ਦੇ ਉੱਤੇ ਫਾਇਦਾ ਕਰਕੇ ਉਹਨਾਂ ਨੇ ਸਰਕਾਰ ਬਣਾਈ ਔਰ ਲੋਕਾਂ ਨੇ ਵੈਦਾ ਲੋਕਾਂ ਨੇ ਭਰੋਸਾ ਕਰਕੇ ਬਹੁਤ ਵੱਡਾ ਮੈਂਡੇਟ ਦਿੱਤਾ ਪਰ ਹੁਣ ਤੱਕ ਕੀ ਬੋਲ ਰਹੇ ਨੇ ਇਸ ਵਕਤ ਮੈਂ ਲੋਕਾਂ ਦੀ ਕਚਹਿਰੀ ਵਿੱਚ ਲਿਆ ਕੇ ਦੱਸਣਾ ਚਾਹੁੰਦਾ ਕਿ ਤੱਕ ਕੀ ਬੋਲ ਰਹੇ ਨੇ ਇਸ ਵਕਤ ਕਿਸ ਤਰ੍ਹਾਂ ਇਹ ਸਰਕਾਰ ਮਗਰਲੀਆਂ ਸਰਕਾਰਾਂ ਦਾ ਰਿਕਾਰਡ ਤੋੜ ਕੇ ਦੋਸ਼ੀਆਂ ਨੂੰ ਵਿਚਾ ਰਹੀ ਹੈ ਪ੍ਰਾਇਮਰਲੀ ਇਹਦੇ ਵਿੱਚ 5 ਐਫ ਆਈ ਆਰਸ ਦਰਜ ਨੇ ਇੱਕ ਐਫ ਆਈ ਆਰ ਹੈ ਥ੍ਰੀਟ ਇੱਕ 6 2015 ਦੀ ਜਿਹਦੇ ਚ ਗੁਰੂਗ੍ਰਾਂਦ ਸਾਹਿਬ ਜੀ ਦੀ ਬੁਰਜ ਜਵਾਰ ਸਿੰਘ ਵਾਲੇ ਤੋਂ ਚੋਰੀ ਹੋਇਆ ਸਰੂਪ ਉਸ ਦਾ ਮਸਲਾ ਖਿਲਾਰੇ ਗਏ ਮਿੱਥ ਕੇ ਖਿਲਾਰ ਕੇ ਉਹਨਾਂ ਦਾ ਤੋਹੀਨ ਕੀਤੀ ਗਈ ਬੇਅਦਬੀਆਂ ਕੀਤੀਆਂ ਗਈਆਂ ਔਰ ਉਹਦਾ ਜਦੋਂ ਸਟਰਗਲ ਸ਼ੁਰੂ ਹੋਈ ਐਫ ਆਈ ਆਰ ਨੰਬਰ 129 ਕੋਟਕਪੂਰਾ ਫਾਈਲਿੰਗ ਤੇ ਐਫ ਆਈ ਆਰ ਨੰਬਰ 130 ਬੇਬਲ ਕਲਾਂ ਦੀ ਫਾਈਲਿੰਗ ਇਹਨਾਂ ਚੋਂ ਬਹੁਤੀਆਂ ਐਫ ਆਈ ਆਰਸ ਬਾਜਾਖਾਨਾ ਪੁਲਿਸ ਸਟੇਸ਼ਨ ਨਾਲ ਰਿਲੇਟਡ ਹੈ ਤੇ ਇੱਕ ਜਿਹੜੀ ਹੈ ਕੋਟਕਪੂਰਾ ਪੁਲਿਸ ਫਾਈਲਿੰਗ ਦੀ ਹੈ ਹੁਣ ਪਿਛਲੇ 2 2.5 ਸਾਲ ਦੇ ਕਰੀਬ ਇਸ ਸਰਕਾਰ ਦਾ ਕਿਰਦਾਰ ਕੀ ਹੈ ਕਿ ਸਭ ਤੋਂ ਇੰਪੋਰਟੈਂਟ ਜਿਹੜਾ ਇਸ ਜਿਹੜੇ ਕਾਂਸਪੀਰੇਟਰ ਸੀ ਜਿਹਦੀ ਵਜ੍ਹਾ ਨਾਲ ਬੇਦਬੀਆਂ ਹੋਈਆਂ ਜਿਹਦੀ ਵਜ੍ਹਾ ਨਾਲ ਕੋਟਕੂਕੂਰਾ ਗੋਲੀ ਚੱਲੀ ਜਿਹਦੀ ਵਜ੍ਹਾ ਨਾਲ ਬਾਬਲ ਕਲਾਂ ਦੇ ਵਿੱਚ ਦੋ ਸਿੱਖ ਨੌਜਵਾਨ ਮਾਰੇ ਗਏ ਉਹ ਹੈ ਡੇਰਾ ਸੱਜਾ ਸੱਚਾ ਸੌਦਾ ਦਾ ਮੁਖੀਆ ਜੋ ਇਸ ਵਕਤ ਹਰਿਆਣੇ ਦੀ ਜੇਲ੍ਹ ਵਿੱਚ ਬੰਦ ਹੈ ਫਾਰ ਰੇਪ ਐਂਡ ਮਲਟੀਪਲ ਮਰਡਰਸ ਉਦੇ ਉਹਦੇ ਜਿਹੜੇ ਤਿੰਨ ਬੇਦਬੀਆਂ ਦੀਆਂ ਐਫਆਈਆਰ ਜਿਹੜੀ ਮੈਂ ਪਹਿਲੀਆਂ ਤਿੰਨ ਤੁਹਾਨੂੰ ਬਣਾਈਆਂ ਉਹਨਾਂ ਤਿੰਨਾਂ ਦੇ ਵਿੱਚ ਉਹ ਇੱਕ ਦੋਸ਼ੀ ਹੈ ਔਰ ਉਹਦੇ ਜਿਹੜਾ ਉਹਦੇ ਤੇ ਧਾਰਾ ਲਾਈ ਗਈ ਹੈ ਸੈਕਸ਼ਨ 295ਏ ਧਾਰਮਿਕ ਜਜ਼ਬਾਤਾਂ ਦੇ ਨਾਲ ਖਿਲਵਾੜ ਕਰਨਾ ਧਾਰਮਿਕ ਜਜ਼ਬਾਤਾਂ ਨੂੰ ਠੇਸ ਪਹੁੰਚਾਉਣਾ ਔਰ ਇਸ ਜਿਹੜੀ ਸੈਕਸ਼ਨ ਹੈ 295ਏ ਇਹਦੇ ਵਿੱਚ ਫਰੀਦਕੋਟ ਦੀ ਡਿਸਟ੍ਰਿਕਟ ਵੱਲੋਂ ਪੁਲਿਸ ਵੱਲੋਂ ਇੱਕ ਹੋਮ ਡਿਪਾਰਟਮੈਂਟ ਨੂੰ ਮਈ 2024 ਚ ਇੱਕ ਪੱਤਰ ਲਿਖ ਕੇ ਕਿਹਾ ਗਿਆ ਕਿ ਇਹਨੂੰ ਪ੍ਰੋਸੀਕਿਊਟ ਕਰਨ ਦੀ ਡੇਰਾ ਸੱਚਾ ਸੌਦਾ ਦੇ ਸਾਥ ਨੂੰ ਪ੍ਰੋਸੀਕਿਊਟ ਯਾਨੀ ਕਿ ਉਹਦੇ ਖਿਲਾਫ ਕਾਰਵਾਈ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਜਿਹੜੇ ਕਹਿੰਦੇ ਸੀ ਅਸੀਂ 24 ਘੰਟਿਆਂ ਚ ਇਨਸਾਫ ਦੇਾਂਗੇ ਜਿਹੜੇ ਕਹਿੰਦੇ ਸੀ ਅਸੀਂ 3 ਦਿਨਾਂ ਚ ਇਨਸਾਫ ਦੇਾਂਗੇ ਮਈ 2022 ਤੋਂ ਲੈ ਕੇ ਅੱਜ 2 ਸਾਲ ਤੋਂ ਉੱਤੇ ਸਮਾਂ ਹੋ ਗਿਆ ਆਪਾਂ ਅਗਸਟ 2024 ਚ ਬੈਠੇ ਆ ਉਹ ਸੈਂਕਸ਼ਨ ਨਹੀਂ ਦਿੱਤੀ ਗਈ ਤਾਂ ਕਿ ਉਹਨੂੰ ਕਿਸੇ ਤਰੀਕੇ ਦੇ ਨਾਲ ਕੋਈ ਉਹਦੀ ਟ੍ਰਾਇਲ ਨਾ ਹੋ ਜੇ ਉਹਨੂੰ ਕੋਈ ਸਜ਼ਾ ਨਾ ਹੋ ਜੇ ਔਰ ਆਪਾਂ ਸਾਰੇ اچھی طرح ਸਮਝ ਗਿਆ ਕਿ ਸਾਰੀ ਵੋਟ ਬੈਂਕ ਪੋਲਿਟਿਕਸ ਆ ਕਿਉਂਕਿ ਹੁਣ ਰੈਣੇ ਦੀ ਇਲੈਕਸ਼ਨ ਆ ਰਹੀ ਹੈ ਕੇਜਰੀਵਾਲ ਸਾਹਿਬ ਨੇ ਉਧਰ ਵੀ ਬਿਗਲ ਬਜਾਤਾ ਹਰਿਆਣੇ ਦੇ ਵਿੱਚ ਆਪਾਂ ਸਾਰੇ ਜਾਣਦੇ ਆ ਕਿ ਦੇਰੇ ਦਾ ਜਿਹੜਾ ਪ੍ਰਭਾਵ ਹੈ ਪੰਜਾਬ ਨਾਲੋਂ ਵੀ ਜ਼ਿਆਦਾ ਹਰਿਆਣੇ ਦੇ ਵਿੱਚ ਹੈ ਔਰ ਉਸ ਦੀਆਂ ਵੋਟਾਂ ਲੈਣ ਕਰਕੇ ਭਗਵੰਤ ਮਾਨ ਨੂੰ ਉਪਰੋਂ ਇਸ਼ਾਰਾ ਸੀਗਾ ਕਿ ਤੁਸੀਂ ਇਸ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਇਹਦੀ ਪ੍ਰੋਸੀਕਿਊਟ ਕਰਨ ਦੀ ਇਜਾਜ਼ਤ ਨਹੀਂ ਦੇਣੀ ਮੈਂ ਪੁੱਛਣਾ ਚਾਹੁੰਦਾ ਚੀਫ ਮਿਨਿਸਟਰ ਨੂੰ ਕੈਟੇਗੋਰਿਕਲੀ ਇੱਕ ਦਿਨ ਜਲੰਧਰ ਪ੍ਰੈਸ ਕਾਨਫਰੰਸ ਹੋਈ ਉਥੇ ਟ੍ਰਿਬਿਊਨ ਦੇ ਪੱਤਰਕਾਰ ਆ ਮੈਡਮ ਬੀਬੀ ਦੀਪਕਮਲ ਕੌਰ ਉਹਨਾਂ ਨੇ ਸਪੈਸੀਫਿਕਲੀ ਪੁੱਛਿਆ ਕਿ ਤੁਸੀਂ ਜਿਹੜੀ ਸੈਂਕਸ਼ਨ ਦੇ ਉੱਤੇ ਕਿਉਂ ਬੈਠੇ ਹੋ ਹੋ ਨਈ ਅਸੀਂ ਤਾਂ ਕੁਝ ਕੀਤਾ ਨਹੀਂਗਾ ਅਸੀਂ ਕਿਤੇ ਵੀ ਕੋਈ ਸਪੈਸੀਫਿਕ ਜਵਾਬ ਭਗਵੰਤ ਮਾਨ ਦਾ ਇਸ ਈਸ਼ੂ ਤੇ ਤੋਂ ਅੱਜ ਸਾਡੇ ਇਸ ਮੀਟਿੰਗ ਦਾ ਜਿੱਥੇ ਕਿਸਾਨਾਂ ਦੇ ਮੁੱਦੇ ਤੇ ਅਸੀਂ ਡਿਸਕਸ਼ਨ ਕੀਤੀ ਆ ਜਿਹੜਾ ਸਭ ਤੋਂ ਇੰਪੋਰਟੈਂਟ ਗੁਰੂ ਗ੍ਰੰਥ ਸਾਹਿਬ ਦਾ ਮੁੱਦਾ ਹੈ ਬੇਅਦਬੀ ਦਾ ਕਿਉਂਕਿ ਸਰਬੱਤ ਦਾ ਭਲਾ ਮੰਗਣ ਵਾਲਾ ਗ੍ਰੰਥ ਜਿਹਦੇ ਸਾਰੀਆਂ ਧਰਮਾਂ ਦੀ ਬਾਣੀ ਦਰਜਾ ਅਗਰ ਉਹਦਾ ਨਰਾਦਰਦਾ ਅਸੀਂ ਇਨਸਾਫ ਪੰਜਾਬ ਦੇ ਵਿੱਚ ਨਹੀਂ ਲੈ ਸਕਦੇ ਤੇ ਫਿਰ ਅਸੀਂ ਇਸ ਦੇਸ਼ ਵਿੱਚ ਕਿ ਕਿਸੇ ਹੋਰ ਸਟੇਟ ਵਿੱਚ ਜਾ ਕੇ ਇਨਸਾਫ ਕਿੱਦਾਂ ਮੰਗਾਗੇ ਤੋਂ ਸਭ ਤੋਂ ਮੂਟ ਪੁਆਇੰਟ ਵਾਈ ਦੀ ਭਗਵਾਨ ਪ੍ਰਮਾਨ ਗਵਰਨਮੈਂਟ ਇਜ਼ ਨਾਟ ਗਿਵਿੰਗ ਸੈਂਕਸ਼ਨ ਟੂ ਪ੍ਰੋਸੀਕਿਊਟ ਡੇਰਾ ਸੱਚਾ ਸੌਦਾ ਹੈਡ ਅੰਡਰ ਸੈਕਸ਼ਨ 2 295ਏ ਜਿਹੜੀਆਂ ਇਨ ધ 3 ਐਫ ਆਈ ਆਰਸ ਰਜਿਸਟਰਡ ਅਗੇਂਸਟ ਸੈਕੂਲਰਿਜ ਕੇਸਸ ਜਾਂ ਬੇਅਦਬੀ ਦੇ ਕੇਸਸ ਵਿੱਚ ਦੂਸਰਾ ਕਿ ਜਿੰਨੀਆਂ ਟ੍ਰਾਇਲਸ ਚੱਲ ਰਹੀਆਂ ਸੀ ਫਰੀਦਕੋਟ ਵਿੱਚ ਅਦਾਲਤ ਚਲਾਨ ਪੇਸ਼ ਹੋਏ ਨੇ ਉਹ ਇੱਕ ਇੱਕ ਕਰਕੇ ਇਹਨਾਂ ਸਾਰੇ ਦੋਸ਼ੀਆਂ ਨੇ ਵਿੱਚੇ ਪੁਲਿਸ ਵਾਲਿਆਂ ਨੇ ਉਹ ਸਾਰੀਆਂ ਜਿਹੜੀਆਂ ਟ੍ਰਾਇਲਸ ਨੇ ਉਹਨਾਂ ਨੂੰ ਪੰਜਾਬ ਤੋਂ ਬਾਹਰ ਕੱਢ ਕੇ ਲੈ ਗਏ ਨੇ ਦੇ ਹੈਵ ਟੇਕਨ 올 ਦਾ ਮੇਜਰ ਟ੍ਰਾਇਲਸ ਟੂ ਚੰਡੀਗੜ੍ਹ ਔਰ ਇਹਦੇ ਨਾਲ ਨਾਲ ਜਿਹੜਾ ਇੰਪੋਰਟੈਂਟ ਇਸ਼ੂ ਸੀਗਾ ਜਿਹਦੇ ਵਿੱਚ ਬਹੁਤ ਸਾਰੇ ਮਸਲਿਆਂ ਦੇ ਵਿੱਚ ਜਿਹੜੀ ਟ੍ਰਾਇਲ ਆ ਉਹ ਸਟੇ ਕਰ ਦਿੱਤੀ ਗਈ ਹੈ ਹਾਈ ਕੋਰਟ ਵੱਲੋਂ ਉਹਦੇ ਤੇ ਰੋਕ ਲਾ ਦਿੱਤੀ ਗਈ ਲਾਸਟ ਜਿਹੜੀ ਸਟੇ ਕੀਤੀ ਗਈ ਟ੍ਰਾਇਲ ਉਹ 2000 ਤੇ 24 ਦੀ ਮਾਰਚ ਨੂੰ ਕੀਤੀ ਗਈ ਆ April, May, June, July, August 5ਵੇਂ ਮਹੀਨੇ 'ਚ ਭਗਵੰਤ ਮਾਨ ਦੇ ਕਿਸੇ ਵੀ ਬੇਅਦਬੀਆਂ ਦੇ ਟ੍ਰਾਇਲ ਜਿਹੜੀ ਹਾਈ ਕੋਰਟ ਦੇ ਜੱਜਾਂ ਜਸਟਿਸ ਵੱਲੋਂ ਸਟੇ ਕੀਤੀ ਗਈ ਆ ਉਹਦੇ ਖਿਲਾਫ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਕੋਈ ਐਸਐਲਪੀ ਨਹੀਂ ਪਾਈ ਗਈ। ਆ ਤੁਹਾਡੇ ਸਾਹਮਣੇ ਬੈਠਾ ਸੁਖਪਾਲ ਖੇਰਾਂ ਜਦੋਂ ਮੈਨੂੰ ਮਾਨਯੋਗ ਹਾਈ ਕੋਰਟ ਨੇ ਐਨਡੀਪੀਐਸ ਕੇਸ ਵਿੱਚ ਬੇਲ ਦਿੱਤੀ ਇੱਕ ਹਫ਼ਤੇ ਦੇ ਵਿੱਚ ਮੇਰੀ ਉਸ ਬੇਲ ਨੂੰ ਚੈਲੰਜ ਕਰਕੇ ਮੇਰੀ ਬੇਲ ਰਿਜੈਕਟ ਕਰਾਉਣ ਵਾਸਤੇ ਭਗਵੰਤ ਮਾਨ ਦੀ ਸਰਕਾਰ 25-25 ਲੱਖ ਰੁਪਏ ਦੇ ਇੱਕ-ਇੱਕ ਦਿਹਾੜੀ ਦੇ ਦੋ ਕਾਉਂਸਲ ਖੜੇ ਕਰਕੇ 7-8-10 ਦਿਨ ਮਤਲਬ 4-5 ਕਰੋੜ ਰੁਪਇਆ ਖੇਰੇ ਤੇ ਖਰਚ ਦਿੱਤਾ ਗਿਆ ਕਿ ਕਿਸੇ ਤਰੀਕੇ ਨਾਲ ਇਹਦੀ ਜ਼ਮਾਨਤ ਰੱਦ ਕਰਾਈ ਜਾਵੇ ਜੇ ਖੇਰੇ ਦੀ ਜ਼ਮਾਨਤ ਰੱਦ ਕਰਾਉਣ ਵਾਸਤੇ ਕਰੋੜਾਂ ਰੁਪਏ ਪੰਜਾਬ ਸਰਕਾਰ ਖਰਚ ਸਕਦੀ ਆ ਤੇ ਫਿਰ ਡੇਰਾ ਸੱਚਾ ਸੌਦਾ ਦੇ ਖਿਲਾਫ ਜਿਹੜੀਆਂ ਇਹ ਪ੍ਰੋਸੀਡਿੰਗ ਸਟੇ ਹੋਈਆਂ ਸੈਕੂਲਰਿਜ਼ ਬੇਅਦਬੀ ਦੇ ਕੇਸਾਂ ਵਿੱਚ ਇਹਨਾਂ ਦੀ ਇਹਨਾਂ ਦੇ ਇਹਨਾਂ ਦੀ ਅਪੀਲ ਸਪਰੀਮ ਕੋਰਟ ਆਫ ਇੰਡੀਆ ਵਿੱਚ ਐਸਐਲਪੀ ਦੇ ਰਾਹੀਂ ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਕੇਜਰੀਵਾਲ ਸਰਕਾਰ ਨੇ ਕਿਉਂ ਨਹੀਂ ਪਾਈ ਅੱਜ ਤੱਕ ਇਹ ਦੱਸਣਾ ਉਹਨਾਂ ਦਾ ਬਹੁਤ ਬਹੁਤ ਜ਼ਰੂਰੀ ਹੈ ਔਰ ਇਸ ਦੇ ਨਾਲ ਨਾਲ ਹੀ ਤੁਸੀਂ ਦੇਖੋ ਡਾਕਟਰ ਵਰਜਿੰਦਰ ਸਿੰਘ ਹਮਦਰ ਅਜੀਤ ਵਾਲੇ ਉਹਨਾਂ ਦੇ ਵਿਜੀਲੈਂਸ ਕੇਸ ਰਜਿਸਟਰ ਕਰਦੀ ਹੈ ਉਹਨਾਂ ਨੂੰ ਇੰਟੈਰਮ ਰੀਲੀਫ ਦਿੰਦਾ ਹਾਈ ਕੋਰਟ ਉਸ ਇੰਟੈਰਮ ਰੀਲੀਫ ਨੂੰ ਕੈਨਸਲ ਕਰਾਉਣ ਵਾਸਤੇ ਭਗਵੰਤ ਮਾਨ ਫਿਰ ਉਹੀ ਪ੍ਰਾਈਵੇਟ ਕਾਉਂਸਲਸ ਖੜੇ ਕਰਕੇ ਸਰਕਾਰੀ ਵਕੀਲਾਂ ਦੀ ਫੌਜ ਨੂੰ ਪਰੇ ਕਰਕੇ ਉਹ ਸਾਰਾ ਉਹਨਾਂ ਦੀ ਦਿੱਤੀ ਹੋਈ ਰਾਹਤ ਨੂੰ ਰਿਜੈਕਟ ਕਰਾਉਣ ਵਾਸਤੇ ਫਿਰ ਕਰੋੜਾਂ ਰੁਪਏ ਖਰਚੇ ਜਾਂਦੇ ਨੇ ਲੇਕਿਨ ਆ ਜਿਹੜੇ ਮੈਂ ਕੇਸਸ ਕਰਾਏ ਗਿਣਾਏ ਗੁਰੂਗ੍ਰਾਂਤ ਸਾਹਿਬ ਦੀ ਬੇਦਬੀਆਂ ਦੇ ਜਿਹੜੇ ਹਾਈ ਕੋਰਟ ਵੱਲੋਂ ਸਟੇ ਕੀਤੇ ਗਏ ਨੇ ਉਹਨਾਂ ਦੇ ਖਿਲਾਫ ਅਪੀਲ ਕਿਉਂ ਨਹੀਂ ਜਿਹੜੇ ਟ੍ਰਾਇਲਸ ਪੰਜਾਬ ਤੋਂ ਬਾਹਰ ਜਾ ਚੁੱਕੇ ਨੇ ਫਰੀਦਕੋਟ ਦੀ ਜੂਰਿਸਡਿਕਸ਼ਨ ਤੋਂ ਪੰਜਾਬ ਦੀ ਜੂਰਿਸਡਿਕਸ਼ਨ ਤੋਂ ਬਾਹਰ ਜਾ ਕੇ ਯੂਟੀ ਚਾ ਰਹੇ ਨੇ ਉਹਨਾਂ ਉਹਨਾਂ ਨੂੰ ਗਵਰਨਮੈਂਟ ਨੇ ਡਿਫੈਂਡ ਕਿਉਂ ਨਹੀਂ ਕੀਤਾ ਔਰ ਜਿਹੜਾ ਪ੍ਰੋਸੀਕਿਊਸ਼ਨ ਸੈਂਕਸ਼ਨ ਹੈ 295 ਦੀ डेरा सच्चा सौदा साहब सात ਦੇ ਖਿਲਾਫ ਇਹ ਕਿਉਂ ਨਹੀਂ ਦਿੱਤੀ ਗਈ। ਔਰ प्रदीप क्लेर एक ਨਵਾਂ ਐਂਟਰੀ ਆਉਂਦੀ ਉਹਦੀ। ਔਰ ਉਹ ਕਲਪਰੇਟ ਹੈ تین এফਆਈਆਰਸ ਵਿੱਚ। ਉਹ ਨਾਲ ਅਕਿਊਜ਼ਡ ਆ। ਇੱਕ ਐਫਆਈਆਰ ਵਿੱਚ ਉਹਨੇ ਅਰੈਸਟ ਪਾਇਆ ਗਿਆ। ਉਹਦੇ ਚ ਉਹਨੂੰ ਗਵਰਨਮੈਂਟ ਨੇ ਇੱਕ ਵਾਧੇ ਮਾਫ ਗਵਾ ਬਣਾ ਕੇ ਉਹ ਸਾਰੀਆਂ ਗੱਲਾਂ ਕਹਵਾਤੀਆਂ। ਉਹ ਗੱਲਾਂ ਠੀਕ ਹੋਣ ਗਿਆ ਕਿ ਸੁਖਵੀਰ ਸਿੰਘ ਬਾਦਲ ਨੂੰ ਅਸੀਂ ਗੁਪਤ ਤੌਰ ਤੇ ਮਿਲੇ। ਉਹਨੂੰ ਮਾਫੀਨਾਮਾ ਕਿਸ ਤਰ੍ਹਾਂ ਦਵਾਇਆ ਗਿਆ। ਸੁਖਵੀਰ ਬਾਦਲ ਦੇ ਕੀ ਤੋਲਕਾਤ ਸੀਗੇ। ਵੀ ਅੰਡਰਸਟੈਂਡ एवरीथिंग। ਪਰ ਇੱਕ ਅਚਿਤਨਾ ਅੰਡਰਸਟੈਂਡ ਕਰੋ ਕਿ ਆਮ ਆਦਮੀ ਭਗਵੰਤਪਾਨ ਦੀ ਗਵਰਨਮੈਂਟ ਸਾਰੀ ਅਟੈਂਸ਼ਨ ਡਿਫਲੈਕਟ ਕਰਕੇ ਪ੍ਰਦੀਪ ਕਲੇਰ ਦੇ ਰਾਹੀਂ ਉਹ ਸਾਰਾ ਨਜਲਾ ਜਿਹੜਾ ਵਾ ਉਹ ਇਕੱਲਾ ਅਕਾਲੀ ਦਲ ਤੇ ਬਾਦਲ ਦੇ ਪਰਿਵਾਰ ਦੇ ਉੱਤੇ ਸੁੱਟਿਆ ਜਾ ਰਿਹਾ ਉਹ ਦੋਸ਼ੀ ਨਹੀਂ ਉਹਨਾਂ ਨੂੰ ਸਜ਼ਾ ਮਿਲ ਗਈ ਲੋਕਾਂ ਦੀ ਅਦਾਲਤ ਵਿੱਚ ਗਾਹ ਵੀ ਮਿਲੇਗੀ ਪਰ ਇਹ ਦੱਸੇ ਕਿ ਤੁਸੀਂ ਇਹ ਜਿਹੜੇ ਟ੍ਰਾਇਲਸ ਬਾਹਰ ਚਲੇ ਗੀਆਂ ਟ੍ਰਾਇਲ ਸਟੇ ਹੋ ਗਈਆਂ ਪ੍ਰੋਸੀਕਿਊਸ਼ਨ ਸੈਂਕਸ਼ਨ ਕਿਉਂ ਨਹੀਂ ਦਿੱਤੀ ਇਹ ਆਪਣਾ ਪੱਖ ਰਿ ਆਮ ਆਦਮੀ ਪਾਰਟੀ ਨੂੰ ਬਹੁਤ ਕਲੀਅਰ ਕਰਨਾ ਪਵੇਗਾ ਔਰ ਇੱਥੇ ਨਹੀਂ ਪ੍ਰਦੀਪ ਕਲੇ ਦੂਜੀਆਂ ਦੋ ਐਫਆਈਆਰਜ਼ ਵਿੱਚ ਵੀ ਅਕਿਊਜ਼ਡ ਹੈ ਉਹਦੀ ਕਿਤੇ ਅਰੈਸਟ ਨਹੀਂ ਭਈ ਔਰ ਉਹ ਅਕਿਊਜ਼ ਮਤਲਬ ਹੀ ਇਜ਼ ਅ ਕਲਪਰੇਟ ਜੋ ਕੁਝ ਵੀ ਬੇਅਦਬੀਆਂ ਹੋਈਆਂ ਉਹਦਾ ਰੋਲ ਹੈ ਉਹਦੇ ਵਿੱਚ ਤੁਸੀਂ ਉਹਨੂੰ ਇੱਕ ਵੈਧੇ ਮਾਫ ਗੁਨਾਹ ਗਵਾਹ ਬਣਾ ਕੇ ਤੇ ਇਹਦਾ ਮਤਲਬ ਸਾਰੀਆਂ ਬਾਕੀ ਗੁਨਾਹਾਂ ਵਿੱਚੋਂ ਉਸਨੂੰ ਬਾਇਜ਼ਤ ਬਰੀ ਕੀਤਾ ਜਾ ਰਿਹਾ ਵਾ ਸਾਰੇ ਅਫਸਰ ਰੀਇਨਸਟੇਟ ਹੋ ਗਏ ਨੇ ਸਾਰੇ ਜਿਹੜੇ ਇੱਥੇ ਡੀਐਸਪੀ ਇਨਸਪੈਕਟਰ ਸੀਗਾ ਜਿਹਦੇ ਜਿਹੜਾ ਚਨਜੀਤ ਸ਼ਰਮੇ ਨਾਲ ਗੋਲੀਆਂ ਮਾਰ ਉਹਨੂੰ ਡੀਐਸਪੀ ਪ੍ਰਮੋਟ ਕੀਤਾ ਜਾ ਚੁੱਕਾ ਵਾ ਤੋ ਇਹਨਾਂ ਲੋਕਾਂ ਨੂੰ ਕਦੋਂ ਇਨਸਾਫ ਮਿਲੇਗਾ ਇਸ ਕਰਕੇ ਇੱਕ ਤਾਂ ਇਹ ਮੁੱਦਾ ਬਹੁਤ ਇੰਪੋਰਟੈਂਟ